ਲੋਕੋ, ਨਾ ਖਾਓ, ਨਾ ਖਾਓ ਆਪਣੇ ਔਰ ਬੇਗਾਨਿਆਂ ਦਾ ਹੱਕ। ਨਾ ਖਾਓ, ਨਾ ਖਾਓ ਆਪਣੇ ਔਰ ਬੇਗਾਨਿਆਂ ਦਾ ਹੱਕ। ਤੁਹਾਨੂੰ ਬਿਮਾਰੀਆਂ ਨੇ ਘੇਰਾ ਪਾ ਲੈਣਾ, ਦੁੱਖਾਂ ਨੇ ਜਿੰਦ ਨੂੰ ਤੜਫਾ ਤੜਫਾ ਕੇ ਨਰਕਾਂ ਦੀ ਗੱਡੀ ਚੜ੍ਹਾ ਦੇਣਾ। ਬਦਦੁਆਵਾਂ ਨੇ ਨਾ ਛੱਡਣੀ ਵੇਖਣ ਵਾਲੀ ਅੱਖ। ਨਾ ਖਾਓ, ਨਾ ਖਾਓ ਲੋਕੋ, ਆਪਣੇ ਔਰ ਬੇਗਾਨਿਆਂ ਦਾ ਹੱਕ। ਨਾ ਖਾਓ, ਨਾ ਖਾਓ ਲੋਕੋ, ਆਪਣੇ ਔਰ ਬੇਗਾਨਿਆਂ ਦਾ ਹੱਕ। ਕੋਈ ਫਾਇਦਾ ਨਹੀਂ ਮਾਰ ਕੇ ਠੱਗੀਆਂ ਡੇਰਿਆਂ 'ਚ ਭੰਡਾਰੇ ਕਰਵਾਉਣ ਦਾ। ਕੋਈ ਫਾਇਦਾ ਨਹੀਂ ਮਾਰ ਕੇ ਠੱਗੀਆਂ ਗੁਰਦੁਆਰਿਆਂ 'ਚ ਅਖੰਡ ਪਾਠ ਕਰਵਾਉਣ ਦਾ। ਕੋਈ ਫਾਇਦਾ ਨਹੀਂ ਆਪਣਿਆਂ ਨੂੰ ਲੁੱਟ ਕੇ ਧੋਖੇ ਨਾਲ ਪੈਸੇ ਕਮਾਉਣ ਦਾ। ਜਦ ਲੇਖਾ ਧਰਮਰਾਜ ਨੇ ਲੈਣਾ, ਤੁਸਾਂ ਬੋਲਣ ਜੋਗੇ ਨਹੀਂ ਰਹਿਣਾ। ਜਦ ਲੇਖਾ ਧਰਮਰਾਜ ਨੇ ਲੈਣਾ, ਤੁਸਾਂ ਬੋਲਣ ਜੋਗੇ ਨਹੀਂ ਰਹਿਣਾ। ਨੰਗਲਾਂ ਵਾਲਿਆ, ਫਿਰ ਇਹਨਾਂ ਦੇ ਮੂੰਹ ਚੋਂ ਛੁੱਟਣੀ ਝੱਗ। ਨੰਗਲਾਂ ਵਾਲਿਆ, ਫਿਰ ਇਹਨਾਂ ਦੇ ਮੂੰਹ ਚੋਂ ਛੁੱਟਣੀ ਝੱਗ। ਨਾ ਖਾਓ, ਨਾ ਖਾਓ ਲੋਕੋ, ਆਪਣੇ ਔਰ ਬੇਗਾਨਿਆਂ ਦਾ ਹੱਕ, ਆਪਣੇ ਔਰ ਬੇਗਾਨਿਆਂ ਦਾ ਹੱਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ SS Parmar ਨੰਗਲਾਂ। ਅੱਜ ਆਪਾਂ ਲੋਕ ਸੱਚਾਈ ਪੇਸ਼ ਕੀਤੀ ਹੈ। ਇਹ ਨੰਗਲਾਂ ਵਾਲੇ ਦੀ ਕਲਮ ਔਰ ਜ਼ੁਬਾਨ ਰਾਹੀਂ ਕੁਝ ਲਾਈਨਾਂ ਤੁਹਾਡੇ ਅੱਗੇ ਪੇਸ਼ ਕੀਤੀਆਂ ਨੇ ਤੇ ਇਹ ਲੋਕ ਸੱਚਾਈ ਹੈ। ਔਰ ਜਿਹੜੇ ਲੋਕੀ ਠੱਗੀਆਂ ਮਾਰਦੇ ਨੇ ਆਪਣੇ ਭੈਣਾਂ ਭਰਾਵਾਂ ਦੇ ਨਾਲ ਔਰ ਬੇਗਾਨਿਆਂ ਦਾ ਹੱਕ ਖਾਂਦੇ ਨੇ, ਧਨ ਪੈਸਾ ਖਾਂਦੇ ਨੇ ਔਰ ਬਾਅਦ ਵਿੱਚ ਗੁਰਦੁਆਰਿਆਂ ਵਿੱਚ ਅਖੰਡ ਪਾਠ ਕਰਵਾਉਂਦੇ ਨੇ, ਡੇਰਿਆਂ ਜਾ ਕੇ ਭੰਡਾਰੇ ਕਰਵਾਉਂਦੇ ਨੇ, ਉਹ ਦੱਸਦੇ ਨੇ ਵੀ ਅਸੀਂ ਪੈਸੇ ਵਾਲੇ ਆ ਜੀ, ਅਸੀਂ ਬਹੁਤ ਦਾਨੀ ਆ। ਉਹ ਦਾਨੀ ਨਹੀਂ ਹੁੰਦੇ। ਉਹਨਾਂ ਨੂੰ ਵੀ ਪਤਾ ਹੁੰਦਾ ਹੈ, ਜਿੱਥੇ ਭੰਡਾਰੇ ਕਰਵਾਉਂਦੇ ਆ, ਅਖੰਡ ਪਾਠ ਕਰਵਾਉਂਦੇ ਆ, ਵੀ ਇਹ 2 ਨੰਬਰ ਦਾ ਪੈਸਾ ਆ, ਇਹ ਇੱਥੇ ਲੈ ਕੇ ਆਉਂਦੇ ਆ ਤੇ ਇਹਨਾਂ ਨੇ ਪਾਪ ਕੀਤੇ ਹੋਏ ਨੇ। ਇਹ ਚਾਹੁੰਦੇ ਆ ਵੀ ਸਾਨੂੰ ਸ਼ਾਇਦ ਪਰਮਾਤਮਾ ਬਖਸ਼ ਦੇਗਾ। ਪਰਮਾਤਮਾ ਨਹੀਂ ਬਖਸ਼ੇਗਾ, ਕਿਉਂਕਿ ਤੁਸੀਂ ਮਿਹਨਤ ਨਹੀਂ ਕੀਤੀ ਹੈਗੀ। ਜਿਹਦੀ ਮਿਹਨਤ ਦਾ ਪੈਸਾ ਤੁਸੀਂ ਖਾ ਰਹੇ ਹੋ, ਤੁਹਾਨੂੰ ਉਹਦੀ ਬਦਦੁਆ ਜ਼ਰੂਰ ਲੱਗੇਗੀ। ਭੰਡਾਰੇ ਕਰਾਉਣ ਦਾ ਔਰ ਅਖੰਡ ਪਾਠ ਗੁਰਦੁਆਰਿਆਂ 'ਚ ਕਰਾਉਣ ਦਾ ਕੋਈ ਫਾਇਦਾ ਨਹੀਂ, ਜਿੰਨਾ ਚਿਰ ਤੁਸੀਂ ਆਪਣੀ ਮਿਹਨਤ ਦੇ ਪੈਸੇ ਦਾ ਨਹੀਂ ਕਰਵਾਉਂਦੇ ਔਰ ਬੇਗਾਨਿਆਂ ਦਾ ਹੱਕ ਖਾਂਦੇ ਹੋ, ਤੇ ਪਰਮਾਤਮਾ ਜ਼ਰੂਰ ਸਜ਼ਾ ਦਿੰਦਾ ਆ, ਬਦਦੁਆਵਾਂ ਲੱਗਦੀਆਂ ਨੇ। ਇਸ ਕਰਕੇ ਇਹ ਲੋਕ ਸੱਚਾਈ ਇਸ ਕਰਕੇ ਪੇਸ਼ ਕੀਤੀ ਹੈ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਕੰਮ ਬਹੁਤ ਇਸ ਯੁੱਗ ਦੇ ਵਿੱਚ ਹੋ ਰਿਹਾ ਆ। ਨਾ ਕਰਨ ਤੇ ਨਾ ਦੁਖੀ ਹੋਣ, ਨਾ ਟੈਨਸ਼ਨਾਂ 'ਚ ਪੈਣ ਔਰ ਸੁਖੀ ਰਹਿਣ ਔਰ ਸੁਖੀ ਦੁਨੀਆ ਨੂੰ ਵੀ ਰਹਿਣ ਦੇਣ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮੇਰੇ ਪਿਆਰੇ ਦੋਸਤੋ। ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ। ਸਲਾਮ, ਆਦਾਬ।